ਬਾਈ ਦਾ ਹਾਤਾ ਸੀਗਾ, ਇੱਕ ਦੁਕਾਨ ਉਹਨੇ ਬਣਾਈ ਹੋਈ ਆ ਜਿਹਦਾ ਪਰਿਵਾਰ ਦਾ ਗੁਜ਼ਾਰਾ ਜਿਹੜਾ ਉਹਦੇ ਤੋਂ ਚੱਲਦਾ ਸੀਗਾ। ਤੇ ਕੱਲ ਰਾਤ ਇਸ ਦੁਕਾਨ ਨੂੰ ਤੁਸੀਂ ਦੇਖ ਸਕਦੇ ਹੋ ਕੋਈ ਅੱਗ ਲਾ ਗਿਆ ਹੈਗਾ। ਤੇ
ਹੁਣ ਆਪਾਂ ਨੂੰ ਹੁਣ ਕੀ ਪਤਾ ਕਿਸੇ ਦੇ ਕੋਈ ਨਾ ਕੋਈ ਲੜਾਈ ਨਾ ਕੋਈ ਝਗੜਾ।
ਕਈ ਵਾਰੀ ਹੋ ਜਾਂਦਾ ਵੀ ਕਿਸੇ ਨਾਲ ਬੋਲ ਬਾਣੀ ਹੋ ਜਾਂਦੀ।
ਨਾ ਨਾ ਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ Dhilwan Television ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਅੱਜ ਅਸੀਂ ਢਿੱਲਵਾਂ ਤੋਂ ਕੋਟਕਪੂਰੇ ਤੋਂ ਜਾਂਦਾ ਜਿਹੜਾ ਬਾਈਪਾਸ ਆ ਬਠਿੰਡੇ ਨੂੰ, ਐਨ ਐਚ ਚੁਰੰਜਾ, ਉਸ ਬਾਈਪਾਸ ਤੇ ਖੜ੍ਹੇ ਆ ਜਿੱਥੇ ਇੱਕ ਬਾਈ ਦਾ ਹਾਤਾ ਸੀਗਾ, ਇੱਕ ਦੁਕਾਨ ਉਹਨੇ ਬਣਾਈ ਹੋਈ ਆ ਜਿਹਦਾ ਪਰਿਵਾਰ ਦਾ ਗੁਜ਼ਾਰਾ ਜਿਹੜਾ ਉਹਦੇ ਤੋਂ ਚੱਲਦਾ ਸੀਗਾ। ਤੇ ਕੱਲ ਰਾਤ ਇਸ ਦੁਕਾਨ ਨੂੰ ਤੁਸੀਂ ਦੇਖ ਸਕਦੇ ਹੋ ਕੋਈ ਅੱਗ ਲਾ ਗਿਆ ਹੈਗਾ। ਤੇ ਪਤਾ ਨਹੀਂ ਇਹ ਕਿਹਨੇ ਇਹ ਜਿਹੜਾ ਬੜਾ ਹੀ ਗਲਤ ਕੰਮ ਕੀਤਾ, ਜਿਹਦੇ ਤੋਂ ਬਾਈ ਦਾ ਰੁਜ਼ਗਾਰ ਚੱਲਦਾ ਸੀ, ਘਰ ਦਾ ਜਿਹੜਾ ਸਾਰਾ ਖਰਚਾ ਉਹ ਚੱਲਦਾ ਸੀਗਾ। ਸੋ ਆਪਾਂ ਗੱਲਬਾਤ ਕਰਾਂਗੇ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ? ਤੇ ਕੀ ਗੱਲ ਬਣੀ ਬਾਈ ਜੀ, ਥੋੜਾ ਜਿਹਾ ਉੱਚੀ ਬੋਲਿਓ ਜੀ।
ਬਾਈ ਜੀ, ਮੈਂ ਤਾਂ ਸ਼ਾਮ ਨੂੰ ਘਰੇ ਚਲਾ ਗਿਆ ਸੀਗਾ ਤੇ ਇਹ ਰਾਤ ਹੀ ਹੋਈ ਹੈ ਇੱਕ ਕਹਾਣੀ ਵਾਪਰੀ ਹੈ।
ਹਾਂਜੀ। ਹੂੰ
ਹੁਣ ਆਪਾਂ ਨੂੰ ਹੁਣ ਕੀ ਪਤਾ ਕਿਸੇ ਦੇ ਕੋਈ ਨਾ ਕੋਈ ਲੜਾਈ ਨਾ ਕੋਈ ਝਗੜਾ।
ਕਈ ਵਾਰੀ ਹੋ ਜਾਂਦਾ ਵੀ ਕਿਸੇ ਨਾਲ ਬੋਲ ਬਾਣੀ ਹੋ ਜਾਂਦੀ ਆ ਤੇ ਕੋਈ ਵਿਰੋਧਤਾ ਹੀ ਕੱਢਦਾ।
ਨਾ ਨਾ ਨਾ, ਕੁਛ ਵੀ ਨਹੀਂ, ਨਾ ਕੋਈ ਸ਼ੱਕ, ਨਾ ਕੋਈ ਮੈਨੂੰ ਕਿਸੇ ਤੇ, ਨਾ ਕੋਈ ਮੈਂ ਕੋਈ ਉਹੋ ਜਿਹੀ ਕੋਈ ਗੱਲ, ਕਿਸੇ ਨਾਲ ਲੜਾਈ ਨਾ ਕੋਈ ਲੱਪਾ।
ਹੂੰ ਅੱਛਾ, ਤੇ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਇਹ?
ਹਾਂ, ਤੇ ਮੈਨੂੰ ਸਵੇਰ ਜਦੋਂ ਮੈਂ ਆਇਆ ਉਦੋਂ ਮੈਨੂੰ ਪਤਾ ਲੱਗਿਆ।
ਤੇ ਕਿਸੇ ਨੂੰ ਦੱਸਿਆ ਨਹੀਂ ਕੋਈ ਪੰਚਾਇਤ ਨੂੰ, ਸਰਪੰਚ ਨੂੰ, ਕਿਸੇ ਮੋਤਬਾਰ ਬੰਦੇ ਨਾਲ ਗੱਲਬਾਤ ਨਹੀਂ ਕੀਤੀ ਤੁਸੀਂ?
ਨਾ ਬਸ ਤੁਸੀਂ ਇਹ ਆਏ ਸੀਗੇ ਤੇ ਤੁਹਾਡੇ ਨਾਲ ਹੀ ਗੱਲਬਾਤ ਹੋਈ, ਮੈਂ ਕਿਸੇ ਨੂੰ ਕੋਈ ਗੱਲ ਨਹੀਂ ਦੱਸੀ।
ਹੂੰ ਹੂੰ ਤੇ ਹੁਣ ਫਿਰ ਜਾਓਗੇ, ਫਿਰ ਪੁਲਿਸ ਨੂੰ ਤਾਂ ਦੱਸਣਾ ਪੈਣਾ ਇਹਦੇ ਬਾਰੇ ਹਨਾ ਕਿ ਆਹ ਭਾਣਾ ਵਰਤ ਗਿਆ ਕਿਸੇ ਨੇ ਜਿਹੜਾ।
ਪੁਲਿਸ ਨੂੰ ਇਤਲਾਹ ਦੇ ਦਿੰਦੇ ਆ ਇੱਕ ਵਾਰ।
ਹਾਂ, ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਹੀ ਕਰਦੇ ਬਸ ਨੁਕਸਾਨ ਹੋ ਗਿਆ ਜਦੋਂ, ਫਿਰ ਹੁਣ ਕੀ ਕਹਿ ਸਕਦੇ ਆ।
ਹੂੰ ਸੋ ਜਿਹੜਾ ਇਹ ਵਾਪਰਿਆ ਬਹੁਤ ਹੀ ਮੰਦਭਾਗਾ ਵਾਪਰਿਆ, ਜਿਹਨੇ ਜਿਹੜਾ ਬਿਮਾਰ ਮਾਨਸਿਕਤਾ ਦਾ ਬੰਦਾ ਹੋਊਗਾ ਜਿਹਨੇ ਇਸ ਦਾ ਜੋ ਵੀ ਕੀਤਾ ਗਲਤ ਕੀਤਾ। ਸੋ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਕਿ ਬਹੁਤ ਮਾੜਾ ਕੀਤਾ ਜਿਹਨੇ ਵੀ ਕੀਤਾ। ਇਹ ਬਾਈ ਦਾ ਘਰ ਦਾ ਗੁਜ਼ਾਰਾ ਚੱਲਦਾ ਸੀਗਾ ਇਹ ਤੋਂ, ਸੋ ਇਦਾਂ ਨਹੀਂ ਕਰਨਾ ਚਾਹੀਦਾ ਗਾ ਜਿਹਨੇ ਵੀ ਕੀਤਾ। ਸੋ ਦੇਖਦੇ ਹਾਂ ਕਿ ਕੀ ਬਣਦਾ ਗਾ, ਦੁਬਾਰਾ ਮੁਲਾਕਾਤ ਕਰਾਂਗੇ ਬਾਈ ਜੀ ਦੇ ਨਾਲ। ਸੋ ਤਦ ਤੱਕ ਜੁੜੇ ਰਹੋ Dhilwan Television ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਬਹੁਤ ਬਹੁਤ ਧੰਨਵਾਦ।